ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਟਾਲੇ ਤੋਂ ਆਏ ਸਾਰੇ ਆਪਣੇ ਛੋਟੇ ਵੀਰਾਂ ਦਾ, ਬੱਚਿਆਂ ਦਾ ਬਹੁਤ ਬਹੁਤ ਅਹ, ਸਵਾਗਤ ਕਰਦਾ ਤੇ ਅੱਜ ਅਸੀਂ ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ Guransh Partap Singh ਬਟਾਲੇ ਨੂੰ ਅਸੀਂ ਜਨਰਲ ਸੈਕਟਰੀ ਇੰਡੀਅਨ ਓਵਰਸੀਜ਼ ਕਾਂਗਰਸ ਦਾ, ਜਿਹੜਾ ਐਨ ਆਰ ਆਈ ਲੋਕ ਜਿਨ੍ਹਾਂ ਨੂੰ ਮਸ- ਸਮੱਸਿਆਵਾਂ ਆਉਂਦੀਆਂ ਬਹੁਤ ਸਾਰੀਆਂ, ਉਹਨਾਂ ਦੀਆਂ ਸਮੱਸਿਆਵਾਂ ਨੂੰ ਡੀਲ ਕਰਨ ਵਾਸਤੇ ਅਸੀਂ ਇਹਨਾਂ ਨੂੰ ਬਣਾ ਰਹੇ ਹਾਂ, ਇਹ ਅਹੁਦਾ ਦੇ ਰਹੇ ਹਾਂ ਕਿ ਜਿਹੜੇ ਐਨ ਆਰ ਆਈ ਲੋਕ ਹੈਗੇ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ, ਉਹਨਾਂ ਨੂੰ ਇਹ ਅੱਗੇ ਹੋ ਕੇ ਨਾਲ ਉਹਨਾਂ ਨੂੰ ਚੰਗੀ ਸਲਾਹ ਦੇ ਕੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜੋ ਵੀ ਕੰਮ ਕੋਈ ਰੁਕੇ ਹੋਏ ਹੁੰਦੇ ਆ, ਉਹਦੀ ਮਦਦ ਕਰਕੇ ਤੇ ਉਹਨਾਂ ਦੀ ਇਹ ਸਹਾਇਤਾ ਕਰ ਸਕਣ, ਕਿਉਂਕਿ ਉਹਨਾਂ ਲੋਕਾਂ ਕੋਲ, ਐਨ ਆਰ ਆਈ ਲੋਕਾਂ ਦੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਕਿ ਜਿਹੜਾ ਉਹ ਰੋਜ਼ ਦਫ਼ਤਰਾਂ ਦੇ ਧੱਕੇ ਖਾ ਸਕਣ ਜਾਂ ਆਪਣੇ ਕੰਮਾਂ ਵਾਸਤੇ ਭੱਜ ਨੱਠ ਕਰ ਸਕਣ। ਬਹੁਤ ਸਾਰੀਆਂ ਘਰਾਂ ਦੀਆਂ ਪ੍ਰੋਬਲਮਾਂ ਹੁੰਦੀਆਂ, ਹੋਰ ਚੀਜ਼ਾਂ ਹੁੰਦੀਆਂ ਤੇ ਉਹਨਾਂ ਦੇ ਵਿੱਚ ਉਹ ਸਮਾਂ ਨਹੀਂ ਕੱਢ ਪਾਉਂਦੇ ਹੈਗੇ ਤੇ ਜ਼ਿਆਦਾ ਜਿਹੜਾ ਖੱਜਲ ਖੁਆਰੀ ਆ, ਉਹ ਤੋਂ ਬਚਣ ਵਾਸਤੇ ਇਹ ਉਹਨਾਂ ਦੀ ਸਹਾਇਤਾ ਕਰਨਗੇ। ਇੱਥੇ ਇਹਨਾਂ ਦਾ ਸੈੱਲ ਅਸੀਂ ਬਣਾ ਰਹੇ ਹਾਂ ਤੇ ਜਿਹੜਾ ਇਹਨਾਂ ਦਾ ਸੈੱਲ ਹੋਏਗਾ, ਉਹ ਲੋਕਾਂ ਦੀ ਮਦਦ ਕਰੇਗਾ ਐਨ ਆਰ ਆਈ ਦੀ। ਇਸ ਕਰਕੇ ਇਹਨਾਂ ਨੂੰ ਅਸੀਂ ਇਹ ਅਹੁਦੇ ਦਾ ਮਾਣ ਦੇ ਰਹੇ ਹਾਂ। ਵੈਸੇ ਵੀ ਇਹਨਾਂ ਦੇ ਕੋਲ ਪਹਿਲਾਂ ਵੀ ਅਹੁਦਾ ਹੈਗਾ। ਇਹਨਾਂ ਦੇ ਫਾਦਰ ਸਾਹਿਬ ਵੀ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਰਹੇ ਆ ਆਪਣਾ ਬਟਾਲੇ ਤੋਂ ਸਿਟੀ ਦੇ, ਤੇ ਹੁਣ ਇਹ ਵੀ ਪਾਰਟੀ ਦੇ ਵਿੱਚ ਚੰਗਾ ਕੰਮ ਕਰ ਰਹੇ ਆ ਤੇ ਅਸੀਂ ਚਾਹੁੰਦੇ ਆ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਹੋਰ ਤਰੱਕੀ ਕਰਨ ਤੇ ਇਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਸਾਥੀ ਆ, ਉਹ ਸਾਰੇ ਰਲ ਕੇ ਇਹਨਾਂ ਦਾ ਸਹਿਯੋਗ ਵੀ ਕਰਨ ਤੇ ਉਹਨਾਂ ਨੂੰ ਵੀ ਚੰਗੀ ਇਹ ਸੇਧ ਦੇ ਸਕਣ, ਤਾਂ ਜੋ ਅੱਜ ਕੱਲ੍ਹ ਜੋ ਪੰਜਾਬ ਦਾ ਮਾਹੌਲ ਬਣਿਆ ਹੋਇਆ ਹੈ, ਨਸ਼ਿਆਂ ਵਿੱਚ ਸਾਰੇ ਗਲਤਾਨ ਹੋ ਰਹੇ ਆ ਤੇ ਨਸ਼ਿਆਂ ਦੇ ਨਾਲ ਪੰਜਾਬ ਦੀ ਬਰਬਾਦੀ ਹੋ ਰਹੀ ਆ, ਕਿ ਇਹ ਸਾਰੇ ਨੌਜਵਾਨ ਇਕੱਠੇ ਹੋ ਕੇ ਉਹਨਾਂ ਲੋਕਾਂ ਨੂੰ ਵੀ ਅੱਗੇ ਚੰਗੀ ਸੇਧ ਦੇ ਸਕਣ। ਇਸ ਕਰਕੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਇਹਨਾਂ ਨੂੰ ਜਿਹੜਾ ਇਹ ਅਹੁਦਾ ਦੇ ਕੇ ਤੇ ਆਪਣੇ ਨਾਲ ਹੋਰ ਸਾਥੀਆਂ ਨੂੰ ਜੋੜ ਕੇ ਚੰਗੀ ਚੰਗੀ ਸਿੱਖਿਆ ਵੀ ਦੇਣ, ਚੰਗੇ ਸਪੋਰਟਸ ਦੇ ਮੇਲੇ ਵੀ ਲਾਉਣ, ਕਿਉਂਕਿ ਇਹ ਪੰਜਾਬ ਸਪੋਰਟਸ ਸੈੱਲ ਦੇ ਵੀ ਹੈਗੇ ਆ ਸੈਕਟਰੀ, ਤੇ ਤਾਂ ਜੋ ਇਹ ਗਾਂਹ ਸਪੋਰਟਸ ਦੇ ਮੇਲੇ ਕਰਵਾਉਣ, ਚੰਗੀ ਸਿੱਖਿਆ ਦੇਣ ਹੋਰ ਬੱਚਿਆਂ ਨੂੰ ਵੀ। ਆਪ ਖੁਦ ਵੀ ਇਹ ਜਵਾਨ ਆ, ਯੰਗ ਆ, ਹਜੇ ਚੜ੍ਹਦੀ ਉਮਰ ਹੈ ਤੇ ਚੰਗੀ ਸੇਧ ਦੇ ਸਕਦੇ ਹੈ ਹਮ ਉਮਰ ਦੇ ਨੌਜਵਾਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਅਹੁਦਾ ਦਿੱਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਵੱਲੋਂ ਅਤੇ ਮੇਰੇ ਸਾਰੇ ਸਾਥੀਆਂ ਵੱਲੋਂ ਬਹੁਤ ਹੀ ਧੰਨਵਾਦੀ ਹਾਂ ਇੰਡੀਅਨ ਓਵਰਸੀਜ਼ ਕਮੇਟੀ N R I cell ਦਾ, ਜਿਨ੍ਹਾਂ ਨੇ ਸਾਡੇ ਮਿੱਤਰ ਨੂੰ Guransh Partap Singh Garry Batala ਤੋਂ, ਉਹਨਾਂ ਨੂੰ ਪੰਜਾਬ ਦਾ ਜਨਰਲ ਸੈਕਟਰੀ ਅਹੁਦਾ ਬਖਸ਼ਿਆ ਹੈ ਜੀ। ਆਪਾਂ ਬਹੁਤ ਹੀ ਧੰਨਵਾਦੀ ਹਾਂ ਕਿ ਜੋ ਕਿ ਆਪਾਂ ਐਨ ਆਰ ਆਈ ਲੋਕਾਂ ਦੇ ਸਾਰੇ ਕਾਰਜ ਰਾਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।